ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ।
ਦਸ਼ਮੇਸ਼ ਪਿਤਾ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਛੇ ਪੋਹ ਦੀ ਤਾਰਿਆਂ ਦੀ ਛਾਵੇਂ ਕਿਲ੍ਹਾ ਆਨੰਦਗੜ੍ਹ ਛੱਡਿਆ ਤਾਂ ਉਸ ਤੋਂ ਬਾਅਦ ਸਰਸਾ ਨਦੀ ਦੇ ਕਿਨਾਰੇ ਆ ਕੇ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਉਸੇ ਸਾਰੇ ਸੰਦਰਭ ਨੂੰ ਦਿਖਾਉਂਦਾ ਹੋਇਆ ਅੱਜ ਇਹ ਤਸਵੀਰ ਹੈ, ਤੁਸੀਂ ਵੇਖ ਸਕਦੇ ਹੋ ਸਰਸਾ ਨਦੀ ਹੈ ਜਿਸ ਦੇ ਵਿੱਚ ਜਦੋਂ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਤਾਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਦੇ ਨਾਲ ਸਰਸਾ ਨਦੀ ਤੋਂ ਹੁੰਦੇ ਹੋਏ ਕੁੰਮਾ ਮਾਸਕੀ ਪਹੁੰਚੇ। ਤਾਂ ਉਸੇ ਦ੍ਰਿਸ਼ ਨੂੰ ਰੂਪਾਇਮਾਨ ਕਰਦਾ ਹੋਇਆ ਇਹ ਦ੍ਰਿਸ਼ ਹੈ। ਜ਼ਿਹਨ ਦੇ ਵਿੱਚ ਉਸੇ ਤਰ੍ਹਾਂ ਦਾ ਦ੍ਰਿਸ਼ ਲੈ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਇੱਥੇ ਸ਼ਾਮਲ ਹੋਈ ਹੈ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਜਿਹੜਾ ਇਹ ਨਗਰ ਕੀਰਤਨ ਆਰੰਭ ਹੋਇਆ ਤੇ ਇਸ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਜੁੜੀਆਂ। ਤਾਂ ਉਸੇ ਤਰ੍ਹਾਂ ਦਾ ਇੱਕ ਦ੍ਰਿਸ਼ ਜਿਹੜਾ ਹੈਗਾ, ਜਿਸ ਤਰੀਕੇ ਦੇ ਨਾਲ ਠੰਡੇ ਪਾਣੀ ਦੇ ਵਿੱਚ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਇਹ ਸਰਸਾ ਨਦੀ ਪਾਰ ਕੀਤੀ ਉਹਨਾਂ ਨੇ, ਤਾਂ ਉਸੇ ਤਰ੍ਹਾਂ ਦਾ ਜਿਹੜਾ ਦ੍ਰਿਸ਼ ਹੈ ਉਹ ਇੱਕ ਦਿਖਾਉਂਦੇ ਹੋਏ ਜਿਹੜਾ ਨਗਰ ਕੀਰਤਨ ਹਰ ਸਾਲ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਕੁੰਮਾ ਮਾਸਕੀ ਦੇ ਉਸ ਪਵਿੱਤਰ ਸਥਾਨ ਤੱਕ ਜਿਹੜਾ ਸਜਾਇਆ ਜਾਂਦਾ, ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਆ ਕੇ ਰੁਕੇ ਸਨ। ਤੇ ਇੱਥੋਂ ਹੀ ਗੰਗੂ ਬ੍ਰਾਹਮਣ ਦੇ ਨਾਲ ਮੋਰਿੰਡੇ ਵੱਲ ਤੇ ਮੋਰਿੰਡੇ ਤੋਂ ਬਾਅਦ ਫਤਿਹਗੜ੍ਹ ਸਾਹਿਬ ਜਿੱਥੇ ਜਾ ਕੇ ਸ਼ਹਾਦਤ ਹੋਈ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰੀ ਜੀ, ਉਸ ਸਥਾਨ ਦੇ ਉੱਤੇ ਪੁੱਜੇ ਸਨ। ਤਾਂ ਉਸ ਸਾਰੇ ਸਮੇਂ ਨੂੰ ਯਾਦ ਕਰਦਾ ਹੋਇਆ ਵੱਡੀ ਗਿਣਤੀ 'ਚ ਜਿਹੜੀ ਸੰਗਤ ਹੈ ਹਰ ਸਾਲ ਜਿਹੜੀ ਹੈ ਇੱਥੇ ਜੁੜਦੀ ਹੈ। ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਹੋਣ ਜਾਂ ਪੈਦਲ ਸੰਗਤ ਹੋਣ, ਇਸੇ ਤਰ੍ਹਾਂ ਦੇ ਨਾਲ ਇਸ ਨਗਰ ਕੀਰਤਨ ਦਾ ਵਿੱਚ ਹਿੱਸਾ ਬਣਦੀ ਹੈ। ਸੰਗਤਾਂ ਦੇ ਨਾਲ ਵੀ ਗੱਲ ਕਰਦੇ ਹਾਂ। ਅੱਛਾ, ਕੀ ਲੱਗਦਾ ਭਾਈ ਸਾਹਿਬ, ਜਦੋਂ ਨਗਰ ਕੀਰਤਨ 'ਚ ਸ਼ਾਮਲ ਹੁੰਦੇ ਹੋ ਉਦੋਂ ਦਾ ਸਮਾਂ ਜਦੋਂ ਯਾਦ ਕਰਦੇ ਹੋ, ਜਦੋਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਇਸੇ ਤਰ੍ਹਾਂ ਦੇ ਨਾਲ ਠੰਡੇ ਪਾਣੀ ਦੇ ਵਿੱਚੋਂ ਜਦੋਂ ਗੁਜ਼ਰੇ ਤਾਂ ਕਿੱਦਾਂ ਮਨ ਦੇ ਵਿੱਚ ਜ਼ਿਹਨ ਦੇ ਵਿੱਚ ਵਲਵਲੇ ਆਉਂਦੇ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਹਾਰਾਜ ਦਸ਼ਮੇਸ਼ ਪਿਤਾ ਜੀ ਨੇ ਛੇ ਜਾਂ ਸੱਤ ਪੋਹ ਦੀ ਰਾਤ ਨੂੰ ਕਿਲ੍ਹਾ ਅਨੰਦਪੁਰ ਸਾਹਿਬ ਦਾ ਛੱਡਿਆ ਤੇ ਆਪਣੇ ਤੜਕੇ ਸਾਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਸੰਗਤਾਂ ਪਹੁੰਚੀਆਂ। ਮਹਾਰਾਜ ਦਾ ਪਰਿਵਾਰ ਪਰਿਵਾਰ ਵਿਛੋੜਾ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਸਤਿਗੁਰ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਸਦਕਾ ਉਹ ਤਾਂ ਚਲੋ ਜੋ ਮਾਤਾ ਗੁਜਰ ਕੌਰ ਗੁਰੂ ਗੋਬਿੰਦ ਸਿੰਘ ਜੀ ਜੋ ਕਰ ਗਏ ਉਹ ਤਾਂ ਕੋਈ ਕਰ ਨਹੀਂ ਸਕਦਾ, ਲੇਕਿਨ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਜੀ। ਠੰਡ ਤਾਂ ਹੈ ਜੀ, ਪੋਹ ਦਾ ਮਹੀਨਾ ਹੈ, ਛੇ ਜਾਂ ਸੱਤ ਪੋਹ ਦੀ ਰਾਤ ਪੂਰੀ ਠੰਡ ਹੁੰਦੀ ਹੈ, ਠੰਡ ਤਾਂ ਹੈ ਪੂਰੀ ਹੈ ਜੀ, ਪਰ ਲੇਕਿਨ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਵੀ ਕੋਈ ਪਰਵਾਹ ਨਹੀਂ ਕਰਦੇ। ਸਰਸਾ ਨਦੀ ਦੇ ਵਿੱਚ ਨੂੰ ਪਾਰ ਪਾਣੀ ਦੇ ਵਿੱਚ ਨੂੰ ਸਾਰੀ ਸੰਗਤ ਵਿੱਚ ਨੂੰ ਲੰਘੀ ਹੈ ਜੀ। ਪਾਣੀ ਲੰਘ ਕੇ ਹੁਣ ਛੰਨ ਕੰਮਾ ਮਾਸਕੀ ਤੇ ਜਾ ਰਹੇ ਹੈ ਜੀ। ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ, ਠੰਡ ਵੀ ਪੂਰੀ ਹੈ ਜੀ, ਲੇਕਿਨ ਸੰਗਤਾਂ ਦੇ ਵੀ ਬਹੁਤ ਭਾਰੀ ਉਤਸ਼ਾਹ ਹੈ ਜੀ। ਹਾਂਜੀ
ਹਰ ਸਾਲ ਜਿਹੜਾ ਨਗਰ ਕੀਰਤਨ ਇਸੇ ਤਰ੍ਹਾਂ ਦੇ ਨਾਲ ਸਜਾਇਆ ਜਾਂਦਾ ਹੈ, ਇਸੇ ਤਰ੍ਹਾਂ ਦੇ ਨਾਲ ਸੰਗਤਾਂ ਦੇ ਵਿੱਚ ਉਤਸ਼ਾਹ ਹੁੰਦਾ।
ਹਾਂਜੀ,
ਕੀ ਲੱਗਦਾ ਵੀ ਭਾਵੇਂ ਪਾਣੀ ਠੰਡਾ ਹੋਵੇ, ਭਾਵੇਂ ਮੌਸਮ ਜਿੰਨਾ ਮਰਜ਼ੀ ਠੰਡਾ ਹੋਵੇ, ਪਰ ਸੰਗਤਾਂ ਦੇ ਸ਼ਰਧਾ ਦੇ ਵਿੱਚ ਕੋਈ ਕਮੀ ਨਹੀਂ ਹੈ?
ਹਾਂਜੀ, ਕੋਈ ਕਮੀ ਨਹੀਂ ਹੈ। ਬਹੁਤ ਭਾਰੀ ਸੰਗਤਾਂ ਨੂੰ ਪਿਆਰ ਆ ਮਹਾਰਾਜ ਦੇ ਨਾਲ, ਉਹ ਮਹਾਰਾਜ ਆਪ ਹੀ ਕਿਰਪਾ ਕਰਕੇ ਸੰਗਤਾਂ ਦੀ ਕਿਰਪਾ ਕਰਦੇ ਆ ਜੀ। ਦੇਖੋ ਬੱਚੇ ਵੀ, ਬੀਬੀਆਂ ਵੀ, ਬਜ਼ੁਰਗ ਵੀ, ਅੱਸੀ ਅੱਸੀ ਸਾਲ ਦੇ ਬਜ਼ੁਰਗ ਬੀਬੀਆਂ ਪਾਣੀ ਦੇ ਵਿੱਚ ਨੂੰ ਲੰਘ ਰਹੇ ਜੀ, ਵੀ ਕੋਈ ਪਰਵਾਹ ਨਹੀਂ ਕਰ ਰਹੇ। ਠੰਡ ਤਾਂ ਹੈ ਬਹੁਤ ਜ਼ਿਆਦਾ ਹੈ, ਵੀ ਕੜਾਕੇ ਦੀ ਠੰਡ ਆ, ਪਰ ਲੇਕਿਨ ਸੰਗਤਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਜੀ, ਪਿਆਰ ਬਹੁਤ ਹੈ ਜੀ।
ਬਿਲਕੁਲ, ਸੰਗਤਾਂ ਦੇ ਵਿੱਚ ਪੂਰਾ ਪਿਆਰ ਹੈ, ਪੂਰਾ ਉਤਸ਼ਾਹ ਹੈ ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਜਿਸ ਤਰੀਕੇ ਦੇ ਨਾਲ ਜਿਹੜੀ ਸੰਗਤ ਪੈਦਲ ਜਾ ਸਕਦੀ ਹੈ ਉਹ ਪੈਦਲ ਜਾਂਦੀ ਹੈ, ਜਾਂ ਵਾਹਨਾਂ ਦੇ ਵਿੱਚ ਜਿਹੜੀ ਸੰਗਤ ਹੈ, ਜਿਹੜੇ ਬਜ਼ੁਰਗ ਨੇ ਉਹ ਵਾਹਨਾਂ ਦੇ ਵਿੱਚ ਜਿਹੜੇ ਸਵਾਰ ਹੋ ਕੇ ਇਸ ਸਰਸੇ ਨੂੰ ਪਾਰ ਕਰਦੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀ ਸੰਗਤ ਦੇ ਵਿੱਚ ਕਿਸ ਤਰੀਕੇ ਦੀ ਉਤਸ਼ਾਹ ਹੈ, ਸ਼ਰਧਾ ਹੈ, ਉਸ ਸਮੇਂ ਨੂੰ ਯਾਦ ਕਰਦੇ ਨੇ ਜਦੋਂ ਮਾਤਾ ਗੁਜਰੀ ਜੀ ਨੇ, ਛੋਟੇ ਸਾਹਿਬਜ਼ਾਦੇ ਨੇ ਉਹ ਸਮਾਂ ਪਾਰ ਕੀਤਾ। ਅੱਛਾ ਭਾਈ ਸਾਹਿਬ, ਕੀ ਲੱਗਦਾ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ, ਉਹ ਸਮਾਂ ਯਾਦ ਕਰਾ ਰਹੇ ਹੋ, ਬੱਚਿਆਂ ਨੂੰ ਵੀ ਦਿਖਾ ਰਹੇ ਹੋ?
ਖੁਦ ਵੀ ਯਾਦ ਕਰ ਰਹੇ ਤੇ ਬੱਚਿਆਂ ਨੂੰ ਦਿਖਾ ਰਹੇ ਹਾਂ ਜੀ।
ਕਿਸ ਤਰ੍ਹਾਂ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਫਿਰ ਵਲਵਲੇ ਆਉਂਦੇ ਨੇ ਜਦੋਂ ਉਹ ਸਮੇਂ ਨੂੰ ਆਪਾਂ ਯਾਦ ਕਰਦੇ ਹਾਂ, ਜਦੋਂ ਦੇਖਦੇ ਹਾਂ ਮਾਤਾ ਜੀ ਨੇ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਸਰਸਾ ਜਦੋਂ ਪਾਰ ਕੀਤਾ?
ਦੇਖੋ, ਸਿੱਖੀ ਕਦੀ ਵੀ ਢਹਿੰਦੀ ਕਲਾ 'ਚ ਜਾਂਦੀ ਨਹੀਂ ਹੈ, ਚੜ੍ਹਦੀ ਕਲਾ 'ਚ ਰਹਿਣ ਦਾ ਨਾਮ ਹੈ ਤੇ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਰਹਿਣਾ ਚੜ੍ਹਦੀ ਕਲਾ 'ਚ ਹੀ ਹੈ ਜੀ।
ਬਿਲਕੁਲ, ਹਾਲਾਤ ਜਿਹੇ ਜਿਹੇ ਮਰਜ਼ੀ ਹੋਣ, ਰਹਿਣਾ ਸਿੱਖ ਨੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੈ ਤੇ ਉਸੇ ਚੜ੍ਹਦੀ ਕਲਾ ਦੇ ਨਾਲ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਨੇ ਇਸ ਪਵਿੱਤਰ ਨਗਰ ਕੀਰਤਨ ਦੇ ਵਿੱਚ, ਇਸ ਪਵਿੱਤਰ ਸਥਾਨ ਦੇ ਉੱਤੇ ਜੁੜਦੀਆਂ ਨੇ। ਅੱਛਾ, ਕੀ ਲੱਗਦਾ ਜਦੋਂ ਤੁਸੀਂ ਇਸ ਨਗਰ ਕੀਰਤਨ ਦਾ ਹਿੱਸਾ ਬਣਦੇ ਹੋ ਹਰ ਸਾਲ, ਤਾਂ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਆਉਂਦਾ ਵੀ ਜਦੋਂ ਉਹ ਸਮਾਂ ਯਾਦ ਕਰਦੇ ਆ, ਜਦੋਂ ਕਿੰਨਾ ਭਿਆਨਕ ਸਮਾਂ ਸੀ, ਜਦੋਂ ਸਰਸਾ ਵੀ ਪੂਰੇ ਉਫਾਨ ਦੇ ਉੱਤੇ ਸੀਗਾ ਤੇ ਠੰਡੇ ਪਾਣੀ ਦੇ ਵਿੱਚ, ਕੜਕਦੀ ਠੰਡ ਦੇ ਵਿੱਚ ਮਾਤਾ ਗੁਜਰੀ ਜੀ, ਸਾਹਿਬਜ਼ਾਦਿਆਂ, ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸਰਸਾ ਪਾਰ ਕੀਤਾ?
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵੈਰਾਗਮਈ ਤੇ ਬਹੁਤ ਹੀ ਅਲੌਕਿਕ ਨਜ਼ਾਰਾ ਮਹਾਂਪੁਰਸ਼ਾਂ ਨੇ ਜੋ ਇਹ ਨਗਰ ਕੀਰਤਨ ਨੂੰ ਲਿਖਿਆ ਹੈ, ਉਸ ਦੇ ਵਿੱਚ ਮਹਿਸੂਸ ਹੁੰਦਾ ਸੀ। ਬਹੁਤ ਹੀ ਮਨ ਦੇ ਵਿੱਚ ਬਹੁਤ ਹੀ ਮਤਲਬ ਕਿ ਉਸ ਸਮੇਂ ਦਾ ਜੋ ਦ੍ਰਿਸ਼ ਹੈ ਸਾਨੂੰ ਮਹਿਸੂਸ ਹੋ ਰਿਹਾ ਹੈ ਵੀ ਕਿੰਨਾ ਮੁਸ਼ਕਲ ਸੀਗਾ, ਮਹਾਰਾਜ ਨੇ ਕਿੰਨੇ ਮੁਸ਼ਕਲ ਬੱਚਿਆਂ ਨੇ ਕਿੰਨਾ, ਮਾਤਾ ਗੁਜਰੀ ਜੀ ਨੇ ਕਿੰਨਾ ਔਖਾ ਸਮਾਂ ਗੁਜ਼ਾਰਿਆ ਹੈਗਾ। ਸੋ ਥੋੜ੍ਹਾ ਬਹੁਤਾ ਅਹਿਸਾਸ ਹੋਇਆ। ਸੋ ਪਰਮਾਤਮਾ ਕਰੇ ਕਿ ਸਾਡੇ ਬੱਚਿਆਂ ਨੂੰ, ਸਾਡੀ ਜਿਹੜੇ ਸਿੱਖ ਕੌਮ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਤੇ ਅਸੀਂ ਮਹਾਰਾਜ ਦੇ ਚਰਨਾਂ ਨਾਲ ਜੁੜੇ ਰਹੀਏ।
ਅੱਛਾ, ਕੀ ਲੱਗਦਾ ਕਿੰਨੇ ਕੁ ਮਤਲਬ ਕਿ ਇਦਾਂ ਦੇ ਉਪਰਾਲੇ ਕਰਨੇ ਜ਼ਰੂਰੀ ਨੇ ਤਾਂ ਜੋ ਰਹਿੰਦੀ ਦੁਨੀਆ ਤੱਕ, ਆਉਣ ਵਾਲੀਆਂ ਪੀੜ੍ਹੀਆਂ ਤੱਕ ਮਤਲਬ ਕਿ ਉਹ ਸੁਨੇਹਾ ਪਹੁੰਚ ਸਕੇ, ਉਹ ਜਿਹੜੇ ਦ੍ਰਿਸ਼ ਆ ਉਹ ਜ਼ਿਹਨ ਦੇ ਵਿੱਚ ਰਹਿਣ ਵੀ ਉਹ ਹਾਲਾਤਾਂ ਨੂੰ ਗੁਰੂ ਸਾਹਿਬ ਜੀ ਨੇ, ਮਾਤਾ ਜੀ ਨੇ, ਸਾਰੇ ਪਰਿਵਾਰ ਨੇ, ਸਿੰਘਾਂ ਨੇ ਕਿਸ ਤਰੀਕੇ ਦੇ ਨਾਲ ਹੰਢਾਇਆ ਆਪਣੇ ਪਿੰਡੇ ਦੇ ਉੱਤੇ?
ਦੇਖੋ ਜੀ, ਕੁਝ ਚੀਜ਼ਾਂ ਤਾਂ ਪ੍ਰੈਕਟੀਕਲ ਹੈਗੀਆਂ ਨੇ, ਕੁਝ ਚੀਜ਼ਾਂ ਥਿਓਰੀਕਲ ਹੈਗੀਆਂ ਨੇ। ਜਿੱਦਾਂ ਹੁਣ ਕਥਾ ਵਗੈਰਾ ਸੁਣਦੇ ਆ ਜਾਂ ਅਸੀਂ ਕੀਰਤਨ ਸੁਣਦੇ ਆ, ਪਰ ਜੋ ਇਹ ਪ੍ਰੈਕਟੀਕਲੀ ਅਹਿਸਾਸ ਅੱਜ ਹੋ ਰਿਹਾ ਸਾਨੂੰ, ਇਹ ਇੱਕ ਨਿਵੇਕਲਾ ਹੈ ਔਰ ਸਾਡੇ ਬੱਚਿਆਂ ਨੂੰ, ਸਾਡੀ ਜਿਹੜੀ ਸਿੱਖ ਕੌਮ ਨੂੰ ਆ, ਇਹ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਤਾਂ ਜੋ ਅਸੀਂ ਆਪਣੇ ਸਿੱਖ ਇਤਿਹਾਸ ਨਾਲ ਤੇ ਸਿੱਖ ਜਿਹੜੀਆਂ ਰਵਾਇਤਾਂ ਹੈਗੀਆਂ, ਜਿੱਦਾਂ ਦੇ ਸਿੰਘ ਜਿੱਦਾਂ ਉਦੋਂ ਰਹਿੰਦੇ ਸੀਗੇ, ਪ੍ਰੈਕਟੀਕਲ ਤੌਰ ਤੇ, ਤੇ ਉੱਦਾਂ ਅਸੀਂ ਸਾਰਾ ਕੁਝ ਮਹਿਸੂਸ ਕਰ ਸਕੀਏ।
ਭਾਵੇਂ ਇਹ ਨਗਰ ਕੀਰਤਨ ਹਮੇਸ਼ਾ ਜਿਹੜਾ ਇਸੇ ਤਰ੍ਹਾਂ ਦੇ ਨਾਲ ਸਜਾਇਆ ਜਾਂਦਾ ਪਿਛਲੇ ਕੁਝ ਸਾਲਾਂ ਤੋਂ, ਪਰ ਇਸ ਵਾਰ ਜਿਹੜਾ ਤਿੰਨ ਪੜਾਵਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਪਰਿਵਾਰ ਵੰਡੇਗਾ, ਉਸੇ ਤਿੰਨ ਪੜਾਵਾਂ ਦੇ ਤਹਿਤ ਹੀ ਜਿਹੜਾ ਤਿੰਨ ਨਗਰ ਕੀਰਤਨ ਜਿਹੜੇ ਉਹ ਵੱਖ-ਵੱਖ ਤਰੀਕੇ ਦੇ ਨਾਲ ਸਜਾਏ ਗਏ। ਕੀ ਲੱਗਦਾ ਵੀ ਕਿੰਨਾ ਕੁ ਜਿਹੜਾ ਨੌਜਵਾਨਾਂ ਨੌਜਵਾਨ ਪੀੜ੍ਹੀ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਇਸ ਗੱਲ ਦਾ ਸੁਨੇਹਾ ਜਾਵੇਗਾ ਵੀ ਇਤਿਹਾਸ, ਸਿੱਖ ਇਤਿਹਾਸ ਕੀ ਸੀਗਾ, ਕਿਸ ਤਰੀਕੇ ਦੇ ਨਾਲ ਜਿਹੜਾ ਉਹ ਸਤਾਰਾਂ ਸੌ ਚਾਰ ਦੇ ਵਿੱਚ ਭਾਣਾ ਵਾਪਰਿਆ ਸਾਰਾ?
ਦੇਖੋ, ਪਹਿਲਾਂ ਇਹ ਨਗਰ ਕੀਰਤਨ ਜਦੋਂ ਸਟਾਰਟ ਹੋਇਆ, ਬਹੁਤ ਹੀ ਥੋੜੇ ਵਿਅਕਤੀ ਸੀ ਜੋ ਉਹਦੇ ਵਿੱਚ ਭਾਗ ਲੈਂਦੇ ਸੀ, ਬਹੁਤ ਹੀ ਥੋੜੀ ਸੰਗਤ ਸੀਗੀ। ਹੁਣ ਤੁਸੀਂ ਵੇਖ ਰਹੇ ਹੋ ਕਿ ਠਾਠਾ ਮਾਰਦਾ ਇਕੱਠ, ਜਿਵੇਂ ਜਿਵੇਂ ਆਪ ਜੀ ਮੀਡੀਆ ਦੇ ਮਾਧਿਅਮ ਰਾਹੀਂ ਸਾਰੀ ਸਮੂਹ ਸੰਗਤ ਨੂੰ ਪਤਾ ਲੱਗਦਾ ਹੈ, ਸੋ ਸਾਰਿਆਂ ਦਾ ਰੂਹ ਹੈ, ਸਾਰਿਆਂ ਦੀ ਇਹ ਮਨ ਦੀ ਇੱਛਾ ਹੈ ਕਿ ਅਸੀਂ ਵੀ ਇਸ ਦੇ ਵਿੱਚ ਸ਼ਾਮਲ ਹੋਈਏ। ਸੋ ਦਿਨ ਪ੍ਰਤੀ ਦਿਨ ਅੱਗੇ ਨਾਲੋਂ ਸੰਗਤ ਦਾ ਠਾਠਾ ਮਾਰਦਾ ਇਕੱਠ ਅੱਗੇ ਅੱਗੇ ਵਧ ਰਿਹਾ ਹੈ। ਸੋ ਮੈਂ ਸਮਝਦਾ ਸਿੱਖ ਕੌਮ ਲਈ ਤੇ ਸਿੱਖ ਪੰਥ ਲਈ ਬਹੁਤ ਚੜ੍ਹਦੀ ਕਲਾ ਵਾਲੀ ਗੱਲ ਹੈ।
ਬਿਲਕੁਲ, ਸਿੱਖ ਕੌਮ ਲਈ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਨਗਰ ਕੀਰਤਨ, ਭਾਵੇਂ ਕਿ ਇਤਿਹਾਸ ਦੇ ਨਾਲ ਵੀ ਜਿਹੜਾ ਜੋੜਦੇ ਨੇ, ਪਰ ਜੇਕਰ ਦ੍ਰਿਸ਼ ਤੁਸੀਂ ਵੇਖੋ ਤਾਂ ਉਹ ਦ੍ਰਿਸ਼ ਜਿਹੜੇ ਨੇ ਉਸ ਸਮੇਂ ਨੂੰ ਯਾਦ ਕਰਦੇ ਹੋਏ ਜਿਹੜੇ ਦ੍ਰਿਸ਼ ਨੇ ਵੀ ਜਿਸ ਤਰੀਕੇ ਦੇ ਨਾਲ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਨੇ ਸਰਸਾ ਜਿਹੜਾ ਉਹ ਪਾਰ ਕੀਤਾ।
ਮਨ ਇੱਕਦਮ ਦਹਿਲ ਜਾਂਦਾ ਹੈਗਾ ਬਈ ਉਹ ਸਮਾਂ ਤੇ ਅੱਜ ਦਾ ਸਮਾਂ ਕਿੰਨਾ ਫਰਕ ਹੈਗਾ, ਪਰ ਉਸ ਸਮੇਂ ਦੇ ਵਿੱਚ ਮਾਤਾ ਜੀ ਨੇ ਕਿਸ ਤਰ੍ਹਾਂ ਇਹ ਕੀਤਾ ਹੋਏਗਾ, ਇਹ ਉਹਨਾਂ ਨੂੰ ਬਾਬਾ ਜੀ ਦੀ ਬਖਸ਼ਿਸ਼ ਹੀ ਕੋਈ ਕਹਿ ਸਕਦੇ ਹੈ ਕਿ ਇੰਨੀ ਹੈ ਹੀ ਸੀਗੀ ਜਿਹੜੀ ਬਈ ਉਹਨਾਂ ਦੇ ਵਿੱਚ ਉਹਨਾਂ ਨੂੰ ਸ਼ਕਤੀ ਦਿੱਤੀ ਕਿ ਬਾਬਾ ਜੀ ਨੂੰ ਤੇ ਬੱਚਿਆਂ ਨੂੰ ਵੀ ਇੰਨੀ ਸੋਝੀ ਤੇ ਸ਼ਕਤੀ ਦਿੱਤੀ ਕਿ ਬਾਬਾ ਜੀ ਨੇ ਮਾਂ ਦਾਦੀ ਮਾਂ ਦੇ ਨਾਲ ਚੱਲ ਕੇ ਤੇ ਆਪਣਾ ਇਸ ਤੇ ਚੱਲੇ ਹੈਗੇ ਨੇ, ਸਰਸਾ ਨਦੀ ਜਿਹੜੀ ਪਾਰ ਕੀਤੀ ਹੈਗੀ ਹੈ। ਉਹ ਸਮਾਂ ਦੇਖ ਕੇ ਅੰਦਰੋਂ ਦਿਲ ਬਹੁਤ ਦਹਿਲ ਜਾਂਦਾ ਹੈਗਾ ਬਈ ਔਖਾ ਹੈ, ਉਸ ਨੂੰ ਸਹਿਣਾ ਔਖਾ ਹੈਗਾ। ਨਦੀ ਇੰਨੀ ਇੰਨੀ ਉੱਚੀ ਚੜੇ, ਪਾਣੀ ਉੱਪਰ ਹੈਗਾ, ਉੱਪਰੋਂ ਬਰਸਾਤ, ਨਾ ਬੱਚਿਆਂ ਕੋਲੋਂ ਜੋੜੇ ਨਾ ਕੁਛ। ਵਾਹਿਗੁਰੂ ਉਹਨਾਂ ਨੂੰ ਇੰਨੀ ਹਿੰਮਤ ਦਿੱਤੀ, ਬਾਬਾ ਜੀ ਸਾਨੂੰ ਵੀ ਇੰਨੀ ਹਿੰਮਤ ਅਸੀਂ ਦੇ ਬਈ ਬੱਚਿਆਂ ਨੂੰ ਆਪਣਿਆਂ ਨੂੰ ਅਸੀਂ ਇਸ ਪੂਰਨਿਆਂ ਤੇ ਪਾਉਣ ਦੀ ਕੋਸ਼ਿਸ਼ ਕਰ ਸਕੀਏ। ਅੱਜ ਕੱਲ੍ਹ ਦੇ ਬੱਚੇ ਮੋਬਾਈਲਾਂ ਤੇ ਇਸ ਤੇ ਲੱਗੇ ਹੋਏ ਨੇ, ਅਸੀਂ ਉਹਨਾਂ ਨੂੰ ਕਹਿੰਦੇ ਆ, ਪਰ ਉਹ ਅਜੇ ਉਹਨਾਂ ਨੂੰ ਆਪਣੇ ਪੋਤੇ ਪੋਤੀ ਹੈਗੇ, ਉਹਨਾਂ ਨੂੰ ਕਹਿੰਦੇ ਆ ਵੀ ਚਲੋ ਉਹਨਾਂ ਨਾਲ ਲੈ ਕੇ ਚੱਲੀਏ ਤੇ ਦਿਖਾ ਕੇ ਲਿਆਈਏ ਬਈ ਦ੍ਰਿਸ਼ ਕਿਵੇਂ ਸੀ ਤੇ ਤੁਸੀਂ ਹੁਣ ਕਿਸ ਤਰ੍ਹਾਂ ਦੇ ਬੱਚੇ ਆਪਣੇ ਆਪ ਨੂੰ ਢਾਲ ਲਓ।
ਪਰ ਕੀ ਲੱਗਦਾ ਕਿੰਨੇ ਕੁ ਇਦਾਂ ਦੇ ਉਪਰਾਲੇ ਜ਼ਰੂਰੀ ਨੇ ਵੀ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਦੇ ਨਾਲ ਜੋੜਿਆ ਜਾਵੇ, ਇਸ ਤਰ੍ਹਾਂ ਦੇ ਜਿਹੜੇ ਦ੍ਰਿਸ਼ ਹੈ ਉਹ ਰੂਪਾਇਮਾਨ ਕੀਤੇ ਜਾਣ?
ਜੇ ਅਸੀਂ ਜੇ ਅਸੀਂ ਜੇ ਅਸੀਂ ਇਹ ਕਰਾਂਗੇ, ਇਹ ਯਾਦ ਕਰਾਵਾਂਗੇ ਉਹਨਾਂ ਬੱਚਿਆਂ ਨੂੰ, ਤਾਂ ਹੀ ਇਹ ਪੀੜ੍ਹੀ ਦਰ ਪੀੜ੍ਹੀ ਬੱਚਿਆਂ ਦੇ ਉੱਪਰ ਥੋੜਾ ਬਹੁਤ ਤਾਂ ਉੱਨੀ ਵੀ ਤਾਂ ਥੋੜਾ ਬਹੁਤ ਅਸਰ ਪਏਗਾ ਹੀ। ਕਿਸੇ ਜਗ੍ਹਾ ਤੇ ਤਾਂ ਬੱਚਿਆਂ ਨੂੰ ਇਸ ਚੀਜ਼ ਦੀ ਸੋਝੀ ਆਏਗੀ ਬਈ ਹਾਂ, ਜੇ ਸਾਡੇ ਗੁਰੂਆਂ ਨੇ ਕੀਤੇ ਇੰਨੀਆਂ ਸ਼ਹਾਦਤਾਂ ਪਾਈਆਂ ਨੇ, ਇੰਨੇ ਉਹਨਾਂ ਨੇ ਤਸੀਹੇ ਸਹੇ ਹੈ, ਤਾਂ ਉਹਨਾਂ ਦਾ ਵਾਹਿਗੁਰੂ ਸਾਨੂੰ ਉਹਦੇ ਤਾਂ ਅਸੀਂ ਬੱਚਿਆਂ ਨੂੰ ਇਸ ਪਾਸੇ ਲਗਾਉਣ ਦੀ ਕੋਸ਼ਿਸ਼ ਮਤਲਬ ਹੋਏਗਾ, ਅਸਰ ਪਏਗਾ ਜੇ ਅਗਰ ਕਰਾਂਗੇ, ਥੋੜਾ ਉਪਰਾਲੇ ਕਰੀ ਰੱਖਾਂਗੇ, ਨਹੀਂ ਤਾਂ ਭੁੱਲ ਜਾਵਾਂਗੇ ਤਾਂ ਫਿਰ ਉਹ ਨਹੀਂ ਯਾਦ ਰਹੇਗਾ। ਭੁੱਲਣਾ ਨਹੀਂ ਹੈ ਆਪਾਂ ਇਹਨੂੰ, ਇਹਨਾਂ ਨੂੰ ਅੱਗੋਂ ਬਰਕਰਾਰ ਕਰਨਾ ਹੈਗਾ ਸਾਰਾ।
ਅਸੀਂ ਕੱਲ ਤੋਂ ਹੀ ਨਾ ਗੁਰੂ ਸਾਹਿਬ ਨੂੰ ਯਾਦ ਕਰਕੇ ਨਾ ਸਾਡੇ ਅੱਖਾਂ 'ਚ ਅੱਥਰੂ ਆ ਰਹੇ ਸੀਗੇ ਕਿ ਗੁਰੂ ਸਾਹਿਬ ਆਪਣੇ ਮਾਤਾ ਗੁਜਰ ਕੌਰ ਜੀ ਆਪਣੇ ਬੱਚਿਆਂ ਦੇ ਨਾਲ ਕਿਸ ਤਰ੍ਹਾਂ ਇਹ ਰਾਤਾਂ ਗੁਜ਼ਾਰੀਆਂ ਹੋਣਗੀਆਂ।
ਠੰਡੀ ਸ਼ੀਤ ਲਹਿਰ ਚੱਲਦੀ ਪਈ ਸੀਗੀ। ਮਾਤਾ ਗੁਜਰ ਦੀ ਕੌਰ ਦੀ ਕੋਲ, ਬੱਚਿਆਂ ਸਾਹਿਬਜ਼ਾਦਿਆਂ ਦੇ ਕੋਲ ਕੋਈ ਕੱਪੜੇ ਠੰਡੇ ਗਰਮ ਕੱਪੜੇ ਨਹੀਂ ਸੀਗੇ। ਉਹਨਾਂ ਨੇ ਕਿਸ ਤਰ੍ਹਾਂ ਰਾਤ ਗੁਜ਼ਾਰੀ ਹੋਏਗੀ ਔਰ ਇੱਥੋਂ ਨਿਕਲ ਕੇ ਸਰਸਾ ਨਦੀ ਪਾਰ ਕਿਵੇਂ ਕੀਤੀ ਹੋਏਗੀ ਜੀ, ਇਹ ਸੋਚ ਸੋਚ ਕੇ ਅੱਖਾਂ 'ਚ ਅੱਥਰੂ ਆ ਰਹੇ ਸੀਗੇ ਜੀ।
ਅਸੀਂ ਮਾਤਾ ਜੀ ਨਾਲ ਤੁਲਨਾ ਕਰੀਏ। ਇਹ ਵਾਹਿਗੁਰੂ ਜੀ, ਇਹ ਇਹ ਨਦੀ ਤੇ ਇਸ ਲਈ ਕੁਛ ਹੈ ਹੀ ਨਹੀਂ। ਮੈਂ ਤਾਂ ਉਹ ਸਮਾਂ ਸੋਚਦੀ ਹਾਂ, ਇਹ ਵਾਹਿਗੁਰੂ, ਜਿਸ ਲਈ ਸੁਣੀਦਾ ਦੇਖਿਆ ਨਹੀਂ, ਲੇਕਿਨ ਜੋ ਇਤਿਹਾਸ ਸਾਨੂੰ ਦੱਸਦਾ ਹੈ, ਉਸ ਲਈ ਸਰਸਾ ਨਦੀ ਐਨ ਉਫਾਨ ਤੇ ਸੀ, ਉੱਤੋਂ ਬਾਰਿਸ਼ ਪੈ ਰਹੀ ਸੀ, ਬੱਚੇ ਗਿੱਲੇ ਸਨ, ਨਾ ਜੋੜਾ ਸੀ, ਨਾ ਘਰ ਸੀ, ਨਾ ਪਿਤਾ ਜੀ ਦਾ ਪਰਿਵਾਰ ਸੀ। ਪਰਿਵਾਰ ਤਿੰਨ ਹਿੱਸੇ 'ਚ ਵੰਡ ਗਿਆ, ਮਾਤਾ ਜੀ ਇੱਧਰ ਆ ਗਏ, ਗੁਰੂ ਸਾਹਿਬ ਆਪਣਾ ਚਮਕ ਵੱਡੇ ਸਾਹਿਬ ਚਮਕੌਰ ਸਾਹਿਬ ਦੀ ਗਲੀ 'ਚ। ਗੁਰੂ ਸਾਹਿਬ ਜੀ, ਅਸੀਂ ਤਾਂ ਉਹਨਾਂ ਦੇ ਦੇਣੀਆਂ ਨਹੀਂ ਦੇ ਸਕਦੇ ਹਾਂ, ਲੇਕਿਨ ਇਹ ਗੱਲ ਹੈ ਸੱਚੇ ਪਾਤਸ਼ਾਹ, ਉਹ ਕਿਹੜਾ ਸਮਾਂ ਹੋਏਗਾ ਜਿਸ ਲਈ ਮਾਤਾ ਜੀ ਆਪਣੇ ਬੱਚਿਆਂ ਨੂੰ ਲੈ ਕੇ ਇਹ ਸਰਸਾ ਨਦੀ ਨੂੰ ਪਾਰ ਕੀਤਾ, ਵੀ ਪਰਿਵਾਰ ਵਿਛੋੜਾ ਹੋ ਗਿਆ। ਸਾਨੂੰ ਉਹ ਗੁਰੂ ਦੀ, ਉਹ ਅਕਾਲ ਪੁਰਖ ਤੋਂ ਆਈ ਉਹ ਪਰਮਾਤਮਾ ਨਾਲ ਜੁੜੀ ਸ਼ਕਤੀ ਸੀ, ਜਿਨ੍ਹਾਂ ਇਹ ਬਖਸ਼ਿਸ਼ਾਂ ਕੀਤੀਆਂ, ਉਹ ਸਾਨੂੰ ਆਪਣੇ ਪਾਏ ਪੁਰਨੇ ਚੱਲਣ ਦੀ ਬਾਲ ਬੁੱਧੀ ਸੋਝੀ ਆਪ ਹੀ ਬਖਸ਼ੀ। ਬਸ ਇਹ ਦੇਖ ਕੇ ਲੱਗਦਾ, ਹੇ ਬਾਬਾ ਜੀ, ਮਾਤਾ ਜੀ, ਅਸੀਂ ਵੀ ਕਦੀ ਤੁਹਾਡੇ ਪਾਏ ਪੁੰਨੇ ਤੇ ਚੱਲ ਪਾਵਾਂਗੇ? ਸਾਡੇ ਬੱਚੇ ਚੱਲ ਪਾਵਾਂਗੇ? ਸਾਨੂੰ ਇੰਨੀ ਸਮਝ ਸੋਝੀ ਦਵੇ ਕਿ ਅਸੀਂ ਵੀ ਤੇਰੇ ਪਾਏ ਪੁੰਨੇ ਤੇ ਚੱਲਣ ਦੀ ਸ਼ਕਤੀ ਦਵੇ, ਆਪਣੇ ਸਾਡੇ ਬੱਚਿਆਂ ਨੂੰ ਸ਼ਕਤੀ ਦਵੇ, ਅਸੀਂ ਪਾਏ ਪੁੰਨੇ ਤੇ ਚੱਲ ਪਾਈਏ। ਅਸੀਂ ਤੇਰੇ ਦੇਣੇ ਨਹੀਂ ਦੇ ਸਕਦੇ, ਅਸੀਂ ਤੇਰੇ ਦੇਣੇ ਨਹੀਂ ਦੇ ਸਕਦੇ।